ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਨਾਲ ਹੀ ਬਈ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana TV ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਈ ਅੱਜ ਅਸੀਂ ਆਏ ਆ ਆਪਣੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਬਾਈ ਕੋਲੇ ਅੱਜ ਇੱਕ ਝੋਟੀ ਸੇਲ ਸੀ, ਪਹਿਲਾਂ ਝੋਟੀ ਸੀ, ਬਾਕੀ ਜਿਹੜਾ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਆਪਣਾ?
ਬਲਵੀਰ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਝੋਟੀ ਆਪਣੀ?
ਇਹ ਦਸ ਦਿਨ ਲੈ ਜੂਗੀ ਯਾਰ।
ਦਸ ਦਿਨ ਲੈ ਜੂਗੀ। ਇਹ ਭਲੂਣੀ ਆ ਨਾ ਜੀ ਹਜੇ?
ਹਾਂ,
ਬਈ ਪਹਿਲੇ ਸੂਏ ਝੋਟੀ ਆ, ਦਸਾਂ ਦਿਨਾਂ ਦੀ ਹਜੇ ਕੱਚੀ ਆ। ਤੇ ਮਦਰ ਦਾ ਰਿਕਾਰਡ ਪਤਾ ਹੀ, ਘਰ ਦੀ ਝੋਟੀ ਨਹੀਂ ਆਪਣੀ?
ਘਰ ਦੀ ਆ ਬਈ।
ਠੀਕ ਹੈ ਜੀ। ਮਦਰ ਰਿਕਾਰਡ ਕੀ ਸੀਗਾ ਜੀ ਇਹਦਾ?
ਬਾਈ ਲੀਟਰ ਦੁੱਧ ਆ ਇਹਦੀ ਮਾਂ ਥੱਲੇ।
ਠੀਕ ਹੈ ਜੀ। ਮਦਰ ਰਿਕਾਰਡ ਬਈ ਬਾਈ ਲੀਟਰ ਸੀਗਾ। ਬਾਡੀ ਸਟਰਕਚਰ ਵੀ ਬਈ ਸੋਹਣਾ, ਮਾੜੀ ਤੋਰ ਕੇ ਦਿਖਾ ਦਿਓ ਜੀ। ਤੇ ਉਹ ਹਜੇ ਦੰਦਾਂ ਜੀ ਨਹੀਂ ਇਹ?
ਇਹ ਪੌਣੇ ਤਿੰਨ ਸਾਲ ਦੀ ਆ, ਖੀਰੀ ਆ ਹਜੇ।
ਖੀਰੀ ਆ ਜੀ।
ਹਾਂ
ਠੀਕ ਆ ਬਈ, ਦੰਦਾਂ ਜੀ ਆ ਬਾਕੀ। ਤੇ ਬਾਕੀ ਬਾਡੀ ਸਟਰਕਚਰ ਬਈ ਬਹੁਤ ਸੋਹਣਾ ਹੈ ਝੋਟੀ ਦਾ।
ਹਾਂ
ਬਾਡੀ ਸਟਰਕਚਰ ਮੈਂ ਕੋਈ ਕੱਚ ਨਹੀਂਗਾ, ਥਾਲੇ ਵੀ ਸਾਫ ਆ, ਸਿੰਗ ਸੁੰਗ ਬਈ ਬਹੁਤ ਸੋਹਣਾ ਹੈ, ਸਿੰਗ ਸੁੰਗ ਵੀ ਸੋਹਣਾ, ਮੋਹਰਾ ਚ ਪੈਂਦੀ ਆ ਬਈ। ਤੇ ਸੀਮਨ ਬਈ ਸੂਰਜ ਦਾ ਲਵਾਇਆ ਵਾ, ਸੀਮਨ ਸੂਰਜ ਦਾ। ਬਾਕੀ ਥਣ ਲੇਵੇ ਦੀ ਸਾਫ ਆ, ਕੋਈ ਭੋਰਾ ਫੋੜ ਛਾਂਗ ਨਹੀਂ। ਵੇਲ ਵਾਟੀ ਬਈ ਚੰਗੀ ਆ, ਪਿੱਠ ਪੁੜੇ ਦੀ ਵੀ ਚੰਗੀ ਆ, ਐ ਨੀ ਕੋਈ ਪਸ਼ੂ ਢਲਕਵੇਂ ਜਿਹੇ ਪੁੜਿਆਂ ਦੇ ਹੁੰਦੇ ਆ। ਤੇ ਬਾਕੀ ਥਣ ਹਵਾਨਾ ਬਈ ਹਜੇ ਇਹਨੇ ਭਰਨਾ, ਦਸਾਂ ਦਿਨਾਂ ਦੀ ਹਜੇ ਕੱਚੀ ਆ।
ਪਰੇ ਹਟ ਨਾ ਅ ਕਮਲੀ।
ਦਸਾਂ ਗਿਆਰਾਂ ਦਿਨਾਂ 'ਚ ਹਜੇ ਵਾਲ ਢਿੱਲਾਂ ਬਈ ਹਜੇ ਹਵਾਨੇ 'ਚ ਪੂਰੀਆਂ ਪਈਆਂ ਬਈ। ਦਸਾਂ ਦਿਨ ਦਸਾਂ ਗਿਆਰਾਂ ਦਿਨਾਂ 'ਚ ਹਜੇ ਇਹਨੇ ਹਵਾਨਾ ਤਿਆਰ ਕਰ ਜਾਣਾ ਬਈ। ਬਾਕੀ ਬਾਡੀ ਸਟਰਕਚਰ ਪਿੱਛੋਂ ਕੋਈ ਕੱਚ ਨਹੀਂਗਾ ਬਈ, ਵੇਲ ਬਾਟੀ ਦੀ ਵੀ ਚੰਗੀ ਆ, ਬਾਡੀ ਸਟਰਕਚਰ ਵੀ ਸੋਹਣਾ ਹੈ। ਕੀ ਆਪਦਾ ਫੋਨ ਨੰਬਰ ਤੇ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਅਠਾਨਵੇਂ ਸੱਤ ਸੌ ਚੌਂਹਠ ਚੁਰੰਜਾ ਜ਼ੀਰੋ ਸਤਾਰਾਂ, ਅਠਾਨਵੇਂ ਸੱਤ ਸੌ ਚੌਂਹਠ ਚੁਰੰਜਾ ਜ਼ੀਰੋ ਸਤਾਰਾਂ।
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਹੋਰ ਦੱਸ ਦਿਓ। ਠੀਕ ਹੈ ਬਈ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਬਾਈ ਦਾ ਜਿਹੜਾ ਘਰ ਆ ਭਗਤੇ ਵਾਲੀ ਸੜਕ ਤੇ ਇੱਕ ਨੰਬਰ ਖਾਲ ਕੋਲ ਬਾਈ ਦਾ ਘਰ ਹੈ। ਸੁਖਦੇਵ ਬਾਈ ਦਾ ਘਰ ਪੁੱਛ ਕੇ ਜਿਹੜਾ ਮਰਜ਼ੀ ਆ ਸਕਦੇ ਆ। ਤੇ ਮੇਰਾ ਭਰਾ ਸਾਡੀ ਵੀਡੀਓ ਨੂੰ ਚੈਨਲ ਨੂੰ ਭਰਾ ਪਹਿਲੀ ਵਾਰ ਵੀਡੀਓ ਦੇਖ ਰਿਹਾ ਚੈਨਲ ਤੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਬਾਈ ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਇਹਦਾ ਬਈ ਇੱਕ ਦਸ
ਇੱਕ ਦਸ ਹੀ, ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਨੇ ਬਾਈ ਡਿਮਾਂਡ ਕੀਤੀ ਆ। ਮਾਨਤਾਨ ਹੋ ਜੂਗਾ ਮੌਕੇ ਤੇ?
ਕਰ ਦਿਆਂਗੇ।
ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਡਿਮਾਂਡ ਆ, ਮੌਕੇ ਤੇ ਆਏਗੇ ਤਾਂ ਬਾਈ ਇਹਦਾ ਮਾਨਤਾਨ ਹੋ ਜਾਊਗਾ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।